ਤੇ ਵੱਡੀ ਖਬਰ ਦਾ ਰੁਖ ਕਰਨ ਜਾ ਰਹੇ ਹਾਂ। ਦੱਸਦੇ ਕਿ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਲੁਧਿਆਣਾ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਲੁਧਿਆਣਾ ਦੇ ਨਿੱਜੀ ਸਕੂਲ ਦੇ ਵਿੱਚ ਦਰਦਨਾਕ ਹਾਦਸਾ ਵਾਪਰਿਆ। ਲੁਧਿਆਣਾ ਦੇ ਨਿੱਜੀ ਸਕੂਲ ਦੇ ਵਿੱਚ ਦਰਦਨਾਕ ਹਾਦਸਾ ਵਾਪਰਿਆ ਹੈ। ਬੱਸ ਤੋਂ ਥੱਲੇ ਉਤਰਦੇ ਵੇਲੇ ਜਿਹੜਾ ਹੈ ਇਹ ਹਾਦਸਾ ਵਾਪਰਿਆ ਹੈ। ਲੁਧਿਆਣਾ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਇੱਕ ਨਿੱਜੀ ਸਕੂਲ ਦੇ ਵਿੱਚ ਸੱਤ ਸਾਲਾਂ ਦੀ ਬੱਚੀ ਦੇ ਬੱਸ ਦੇ ਥੱਲੇ ਆ ਜਾਣ ਦੇ ਕਰਕੇ ਮੌਤ ਹੋ ਗਈ ਹੈ। ਇਹ ਹਾਦਸਾ ਉਸ ਵੇਲੇ ਹੋਇਆ ਜਦੋਂ ਕਿ ਸਵੇਰੇ ਸਾਢੇ ਅੱਠ ਵਜੇ ਦੇ ਕਰੀਬ ਬੱਚੀ ਬੱਸ ਤੋਂ ਉਤਰ ਰਹੀ ਸੀ। ਇਸ ਦੌਰਾਨ ਹੀ ਬੱਸ ਹੇਠਾਂ ਆ ਗਈ ਹੈ। ਇਸ ਹਾਦਸੇ ਤੋਂ ਬਾਅਦ ਨਾਰਾਜ਼ ਪਰਿਵਾਰਕ ਮੈਂਬਰਾਂ ਤੇ ਹੋਰਨਾਂ ਬੱਚਿਆਂ ਦੇ ਮਾਪਿਆਂ ਨੇ ਜਿਹੜਾ ਹੈ ਸਕੂਲ ਦੇ ਵਿੱਚ ਹੰਗਾਮਾ ਕੀਤਾ ਹੈ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਬੱਚੀ ਦੀ ਪਛਾਣ ਮਾਇਰਾ ਦੇ ਤੌਰ ਤੇ ਹੋਈ ਹੈ। ਤੇ ਦੱਸਦੇ ਕਿ ਲੁਧਿਆਣਾ ਦੇ ਨਿੱਜੀ ਸਕੂਲ ਦੇ ਵਿੱਚ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਬੱਸ ਦੇ ਥੱਲੇ ਆ ਕੇ ਸੱਤ ਸਾਲਾ ਬੱਚੀ ਦੀ ਮੌਤ ਹੋਈ ਹੈ। ਬੱਸ ਤੋਂ ਥੱਲੇ ਉਤਰਦੇ ਵੇਲੇ ਇਹ ਹਾਦਸਾ ਜਿਹੜਾ ਹੈ ਵਾਪਰਿਆ ਹੈ। ਪਰਿਵਾਰਕ ਮੈਂਬਰਾਂ ਨੇ ਭਾਰੀ ਹੰਗਾਮਾ ਕੀਤਾ ਸਕੂਲ ਦੇ ਬਾਹਰ ਤੇ ਹੋਰਨਾਂ ਬੱਚਿਆਂ ਦੇ ਮਾਪੇ ਵੀ ਜਿਹੜੇ ਨੇ ਇਨਸਾਫ ਦੀ ਮੰਗ ਕਰ ਰਹੇ ਨੇ। ਦੱਸਦੇ ਕਿ ਬੱਚੀ ਦੀ ਪਛਾਣ ਜਿਹੜੀ ਹੈ ਮਾਇਰਾ ਦੇ ਤੌਰ ਤੇ ਹੋਈ ਹੈ ਤੇ ਲੁਧਿਆਣਾ ਦੇ ਨਿੱਜੀ ਹਸਪਤਾਲ ਜਿਹੜਾ ਸਕੂਲ ਹੈ ਉੱਥੇ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਬੱਸ ਤੋਂ ਥੱਲੇ ਉਤਰਦੇ ਵੇਲੇ ਇਹ ਹਾਦਸਾ ਵਾਪਰਿਆ ਤੇ ਲੁਧਿਆਣਾ ਦੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਲਗਾਤਾਰ ਅਜਿਹੇ ਮਾਮਲੇ ਪਿਛਲੇ ਦਿਨੀ ਵੀ ਸਾਹਮਣੇ ਆਏ ਸੀ ਤੇ ਇਸ ਤੋਂ ਬਾਅਦ ਫਿਰ ਲੁਧਿਆਣਾ ਦੇ ਵਿੱਚ ਜਿਹੜਾ ਹੈ ਸੱਤ ਸਾਲ ਦੀ ਬੱਚੀ ਦੀ ਮੌਤ ਹੋਈ ਹੈ, ਦਰਦਨਾਕ ਮੌਤ ਹੋਈ ਹੈ ਬੱਸ ਦੇ ਥੱਲੇ ਆਉਣ ਦੇ ਕਰਕੇ। ਬੱਚੀ ਜਿਹੜੀ ਹੈ, ਬੱਚੀ ਦੀ ਪਛਾਣ ਮਾਇਰਾ ਦੇ ਤੌਰ ਤੇ ਹੋਈ ਹੈ। ਲੁਧਿਆਣਾ ਦੇ ਨਿੱਜੀ ਸਕੂਲ ਦੇ ਵਿੱਚ ਦਰਦਨਾਕ ਹਾਦਸਾ ਵਾਪਰਿਆ। ਦੱਸਦੇ ਕਿ ਹਾਦਸਾ ਜਿਹੜਾ ਹੈ ਉਸ ਵੇਲੇ ਵਾਪਰਦਾ ਹੈ ਜਦੋਂ ਕਿ ਸਾਢੇ ਜਿਹੜਾ ਸਾਢੇ ਅੱਠ ਵਜੇ ਦੇ ਕਰੀਬ ਬੱਚੀ ਜਿਹੜੀ ਹੈ ਬੱਸ ਤੋਂ ਉਤਰ ਰਹੀ ਸੀ। ਇਸੇ ਦੌਰਾਨ ਬੱਸ ਦੇ ਹੇਠ ਆ ਗਈ।
ਅੱਜ ਸਵੇਰੇ ਤੜਕੇ ਹੀ ਇੱਕ ਬੇਹੱਦ ਮੰਦਭਾਗੀ ਖਬਰ ਜਿਹੜੀ ਹੈ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਸੱਤ ਸਾਲਾ ਬੱਚੀ ਜੋ ਸੈਕੰਡ ਕਲਾਸ ਦੀ ਸਟੂਡੈਂਟ ਹੈਗੀ ਹੈ, ਉਹਦੀ ਬੱਸ ਹੇਠਾਂ ਆਉਣ ਕਾਰਨ ਜਿਹੜੀ ਹੈ ਮੌਤ ਹੋ ਗਈ ਹੈ। ਇਸ ਵਕਤ ਮੈਂ B C M school ਦੇ ਵਿੱਚ ਮੌਜੂਦ ਹਾਂ। ਚੰਡੀਗੜ੍ਹ ਰੋਡ ਤੇ ਇਹ ਸਕੂਲ ਹੈਗਾ, ਨਿੱਜੀ ਸਕੂਲ ਹੈ, ਜਿੱਥੇ ਸਕੂਲ ਦੇ ਅੰਦਰ ਹੀ ਇਹ ਹਾਦਸਾ ਜਿਹੜਾ ਹੈ ਉਹ ਵਾਪਰਿਆ ਹੈਗਾ, ਜਿੱਥੇ ਇੱਕ ਸੱਤ ਸਾਲਾ ਬੱਚੀ ਮਾਇਰਾ ਜਿਹੜੀ ਹੈ ਬੱਸ ਦੇ ਨੀਚੇ ਆ ਗਈ ਹੈ। ਸਕੂਲ ਦੇ ਅੰਦਰ ਹੀ ਇਹ ਹਾਦਸਾ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇੱਥੇ ਮਾਪੇ ਔਰ ਬੱਚੇ ਜਿਹੜੇ ਨੇ ਇਕੱਠੇ ਹੋਏ ਹੋਏ ਨੇ ਔਰ ਮਾਪੇ ਜਿਹੜੇ ਨੇ ਇਸ ਵਕਤ ਸਕੂਲ ਦੇ ਅੰਦਰ ਹੀ ਨੇ, ਮੈਨੇਜਮੈਂਟ ਨਾਲ ਗੱਲ ਕਰ ਰਹੇ ਨੇ। ਜਿਹੜੇ ਮਾਪੇ ਨੇ ਉਹ ਉਹਨਾਂ ਦੀ ਜਿਹੜੀ ਬੱਚੀ ਹੈ ਉਹਨੂੰ ਲੈ ਕੇ ਇੱਕ ਨਿੱਜੀ ਹਸਪਤਾਲ ਦੇ ਅੰਦਰ ਵੀ ਗਏ, ਪਹੁੰਚੇ, ਲੇਕਿਨ ਦੱਸਿਆ ਜਾ ਰਿਹਾ ਕਿ ਮੌਕੇ ਦੇ ਉੱਤੇ ਹੀ ਉਸ ਬੱਚੀ ਦੀ ਜਿਹੜੀ ਹੈ ਮੌਤ ਹੋ ਚੁੱਕੀ ਸੀ। ਔਰ ਇਸੀ ਜਗ੍ਹਾ ਇਹ ਪਾਥਵੇ ਹੈਗਾ ਜਿੱਥੇ ਬੱਸ ਜਿਹੜੀ ਹੈ ਅੰਦਰ ਆਈ ਸੀਗੀ। ਅੰਦਰ ਆਉਣ ਤੋਂ ਬਾਅਦ ਉਸ ਸਕੂਲ ਦੇ ਵਿੱਚ ਆਉਣ ਤੋਂ ਬਾਅਦ ਜਿਹੜੀ ਹੈ ਬੱਚੀ ਉਤਰਦੇ ਹੋਏ ਬੱਸ ਦੇ ਨੀਚੇ ਆ ਗਈ, ਜਿਸ ਕਾਰਨ ਉਹਦੀ ਜਿਹੜੀ ਹੈ ਦਰਦਨਾਕ ਮੌਤ ਹੋ ਗਈ ਦੱਸੀ ਜਾ ਰਹੀ ਹੈ। ਹਾਲਾਂਕਿ ਮੈਨੇਜਮੈਂਟ ਜਿਹੜੀ ਹੈ, ਸਕੂਲ ਦੀ ਮੈਨੇਜਮੈਂਟ ਉਹ ਸਾਹਮਣੇ ਨਹੀਂ ਆ ਰਹੀ ਹੈ, ਕੋਈ ਵੀ ਗੱਲ ਜਿਹੜੀ ਹੈ ਉਹ ਹਲੇ ਨਹੀਂ ਕਰ ਰਹੀ ਹੈ, ਲੇਕਿਨ ਪੇਰੈਂਟਸ ਦੇ ਅੰਦਰ ਜਿਹੜੀ ਹੈ ਘਬਰਾਹਟ ਕਿਤੇ ਨਾ ਕਿਤੇ ਜ਼ਰੂਰ ਦਿਖ ਰਹੀ ਹੈਗੀ ਹੈ। ਔਰ ਤੁਸੀਂ ਦੇਖ ਸਕਦੇ ਹੋ ਇੱਥੇ ਹਲੇ ਬੱਚੇ ਵੀ ਜਿਹੜੇ ਨੇ ਇਕੱਠੇ ਹੋਏ ਹੋਏ ਨੇ ਔਰ ਕੀ ਕੀ ਇੱਥੇ ਹਾਲਾਤ ਹੈ ਤੁਹਾਨੂੰ ਸਾਰੇ ਦਿਖਾ ਰਹੇ ਹਾਂ ਕਿ ਬੱਚੇ ਜਿਹੜੇ ਨੇ ਪਹੁੰਚੇ ਹੋਏ ਨੇ ਔਰ ਇੱਕ ਬੇਹੱਦ ਹੀ ਦਰਦਨਾਕ ਹਾਦਸਾ ਜਿਹੜਾ ਇੱਥੇ ਵਾਪਰਿਆ ਹੈਗਾ। ਪੁੱਛਾਂਗੇ ਵੀਰੇ ਜੀ, ਕੀ ਹਾਦਸਾ ਜਿਹੜਾ ਇੱਥੇ ਵਾਪਰਿਆ ਹੈਗਾ? ਇੱਥੇ ਮਾਪੇ ਜਿਹੜੇ ਇਕੱਠੇ ਹੋਏ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰੇ ਜੀ, ਕੀ ਮਾਮਲਾ ਜਿਹੜਾ ਇੱਥੇ ਵਾਪਰਿਆ?
ਜੀ, ਕੀ ਮਾਮਲਾ ਇੱਥੇ ਵਾਪਰਿਆ ਵੀਰੇ ਜੀ?
ਸਰ, ਦੋ ਸਾਲ ਸੈਕਿੰਡ ਕਲਾਸ ਦੀ ਬੇਟੀ ਸੀ, ਵੈਨ ਦੇ ਥੱਲੇ ਆਈ ਹੈ, ਮਰ ਗਈ ਜੀ।
ਉਹ ਕ- ਮਤਲਬ ਸਕੂਲ ਦੇ ਅੰਦਰ ਹੀ ਆ ਕੇ ਹੱਥ
ਸਕੂਲ ਦੇ ਅੰਦਰ ਹੋਇਆ ਜੀ, ਵੈਨ ਵੀ ਭਜਾਤੀ ਇਹਨਾਂ ਨੇ।
ਸਕੂਲ ਵਾਲਿਆਂ ਨੇ ਵੈਨ ਭਜਾ ਦਿੱਤੀ ਹੈ।
ਬਿਲਕੁਲ ਭਜਾਤੀ। ਸਕੂਲ ਦੇ ਚਾਰੋਂ ਗੇਟ ਹੈ, ਅਗਰ ਸਿਕਿਉਰਿਟੀ ਵਾਲੇ ਹੋਣਗੇ, ਬੰਦ ਕਰਨਗੇ, ਵੈਨ ਕਿਵੇਂ ਬਾਹਰ ਜਾ ਸਕਦੀ ਹੈ?
ਤੇ ਮਾਪੇ ਨੂੰ ਤਾਂ ਪਤਾ ਹੋਏਗਾ ਨਾ ਕਿ ਕਿਹੜੀ ਵੈਨ ਦੇ ਵਿੱਚ ਬੱਚੇ ਅ, ਬੱਚੀ ਜਿਹੜੀ ਆਈ ਹੈਗੀ ਹੈ।
ਆਈਸ਼ਰ ਵੈਨ ਸੀ ਜੋ ਕਹਿ ਰਹੇ ਆ ਪੇਰੈਂਟਸ। ਕੋਈ ਸੁਖਦੇਵ ਨਾਮ ਦਾ ਡਰਾਈਵਰ ਸੀ, ਕੁਹਾੜੇ ਰੂਟ ਤੇ ਚੱਲਦਾ ਹੈਗਾ, ਚੰਡੀਗੜ੍ਹ ਰੂਟ ਤੇ, ਉਹੀ ਹੈਗਾ ਸੀ।
ਤੇ ਸਕੂਲ ਦੇ ਅੰਦਰ ਤਾਂ ਕੈਮਰੇ ਵਗੈਰਾ ਵੀ ਲੱਗੇ ਹੁੰਦੇ ਆ, ਕੈਮਰੇ?
ਕੈਮਰੇ ਤੇ ਤੋੜਨ ਨੂੰ, ਵੀਡੀਓ ਰਿਕਾਰਡਿੰਗ ਡਿਲੀਟ ਕਰਨ ਨੂੰ ਕਿੰਨਾ ਟਾਈਮ ਲੱਗਦਾ ਜੀ ਇਹਨਾਂ ਨੂੰ?
ਤੇ ਹੁਣ ਮੈਨੇਜਮੈਂਟ ਕੀ ਕਹਿ ਰਹੀ ਹੈ? ਕੋਈ ਗੱਲ ਕਰ ਰਹੀ ਹੈ?
ਮੈਨੇਜਮੈਂਟ ਕੁਝ ਵੀ ਨਹੀਂ, ਮੈਨੇਜਮੈਂਟ ਵਾਲੇ ਸਭ ਭੱਜ ਗਏ, ਸਿਕਿਉਰਿਟੀ ਵਾਲੇ ਭੱਜ ਗਏ, ਸਭ ਭੱਜੇ ਹੋਏ ਨੇ ਇੱਥੇ।
ਤਾਂ ਤੁਸੀਂ ਸੁਣਿਆ ਹੈਗਾ ਕਿ ਮੈਨੇਜਮੈਂਟ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਨਹੀਂ ਕਰ ਰਹੀ ਹੈ ਔਰ ਅ, ਉਸ ਤਰਫ ਜਿਹੜੀ ਹੈ ਪੇਰੈਂਟਸ ਨੂੰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਬੱਚੇ ਇੱਥੇ ਖੜੇ ਨੇ, ਲੇਕਿਨ ਮਾਪੇ ਦੇ ਵਿੱਚ ਜਿਹੜੀ ਹੈ ਕਿਤੇ ਨਾ ਕਿਤੇ ਘਬਰਾਹਟ ਜਿਹੜੀ ਹੈ ਜ਼ਰੂਰ ਦਿਖ ਰਹੀ ਹੈਗੀ ਹੈ। ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਮੈਮ, ਮੈਮ, ਕੀ ਹਾਦਸਾ ਹੋਇਆ ਹੈਗਾ ਸਕੂਲ ਦੇ ਵਿੱਚ, ਅਗਰ ਦੱਸਣਾ ਚਾਹੋ ਤਾਂ? ਇੱਥੇ ਟੀਚਰਸ ਜਿਹੜੇ ਆ ਉਹ ਕਿਤੇ ਨਾ ਕਿਤੇ ਘਬਰਾ ਰਹੇ ਨੇ, ਗੱਲ ਕਰਨ ਤੋਂ ਵੀ ਜਿਹੜੇ ਨੇ ਰੋਕ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ ਬੱਚਿਆਂ ਨੂੰ ਸਕੂਲ ਦੇ ਅੰਦਰ ਭੇਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਮ, ਗੱਲ ਕਰਨ ਤੋਂ ਕਿਉਂ ਇਨਕਾਰ ਕੀਤਾ ਜਾ ਰਿਹਾ ਹੈ?
सर, नहीं नहीं, ऐसी कोई बात नहीं सर, बच्चों को देख रही हूँ अभी मैं।
नहीं, हादसा क्या हुआ ये तो आप बता सकते हो। ਤਾਂ ਤੁਸੀਂ ਦੇਖ ਸਕਦੇ ਹੋ ਕਿ ਸਕੂਲ ਦੇ ਟੀਚਰਸ ਔਰ ਇੱਥੇ ਦੀ ਮੈਨੇਜਮੈਂਟ ਜਿਹੜੀ ਹੈ ਉਹ ਗੱਲ ਕਰਨ ਤੋਂ ਵੀ ਕਤਰਾ ਰਹੀ ਹੈਗੀ ਹੈ, ਲੇਕਿਨ ਪੇਰੈਂਟਸ ਦੇ ਅੰਦਰ ਕਿਤੇ ਨਾ ਕਿਤੇ ਜ਼ਰੂਰ ਘਬਰਾਹਟ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਮਾਪੇ ਨਾਲ ਕਿ ਉਹਨਾਂ ਦੇ ਅੰਦਰ ਘਬਰਾਹਟ ਕਿਤੇ ਨਾ ਕਿਤੇ ਦਿਖ ਰਹੀ ਹੈ ਜਾਂ ਨਹੀਂ, ਅ, ਲੇਕਿਨ ਇੱਥੇ ਗੱਲ ਕਰਨ ਲਈ ਜਿਹੜੇ ਹੈਗਾ ਕੋਈ ਵੀ ਜਿਹੜਾ ਮੌਜੂਦ ਨਹੀਂ ਹੈ। ਵੀਰੇ ਜੀ, ਤੁਸੀਂ ਗੱਲ ਕਰੋਗੇ? ਕੀ ਹਾਦਸਾ ਕੀ ਹੋਇਆ?
ਜੀ। ਹਾਦਸਾ ਐਵੇਂ ਹੋਇਆ ਜੀ, ਅਹ, ਚਲ ਦੋ ਦੂਸਰੀ ਕਲਾਸ ਦੀ ਲੜਕੀ ਜਿਹਦਾ ਨਾਮ ਅਮਾਇਰਾ ਆ, ਉਹ ਵੈਨ ਦੇ ਦੁਆਰਾ ਕੁਚਲੀ ਗਈ ਹੈ ਇੱਥੇ ਹੀ। ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਵੈਨ ਵੀ ਨਿਕਲ ਗਈ ਹੈ, ਡਰਾਈਵਰ ਵੀ ਨਿਕਲ ਗਿਆ, ਸਕੂਲ ਦੇ ਅੰਦਰ ਹਾਦਸਾ ਹੋ ਰਿਹਾ, ਉਸ ਦੇ ਬਾਵਜੂਦ ਵੀ ਸਕੂਲ ਵਾਲਿਆਂ ਨੇ ਨਾ ਵੈਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਨਾ ਡਰਾਈਵਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਕੈਮਰੇ ਪਟਵਾ ਦਿੱਤੇ ਗਏ ਨੇ ਔਰ ਜਿਹੜੇ ਇੱਥੇ ਜੋ ਬਲੱਡ ਸਪੋਰਟ ਸੀਗੇ ਜਾਂ ਜੋ ਬਲੱਡ ਦੇ ਜੋ ਨਿਸ਼ਾਨ ਸੀ, ਸਾਰੇ ਸਾਰੇ ਸਾਫ਼ ਕਰਤੇ ਆ। ਦੋ ਘੰਟੇ, ਢਾਈ ਘੰਟੇ ਇਹਨਾਂ ਨੇ ਗੇਟ ਨਹੀਂ ਖੋਲ੍ਹਿਆ, ਕਿਸੇ ਨੂੰ ਅੰਦਰ ਨਹੀਂ ਆਉਣ ਦਿੱਤਾ, ਜਦਕਿ ਸਕੂਲ ਦੀ ਇਹ ਜ਼ਿੰਮੇਵਾਰੀ ਬਣਦੀ ਨਹੀਂ ਸੀਗੀ। ਸਕੂਲ ਦੀ ਜ਼ਿੰਮੇਵਾਰੀ ਬਣਦੀ ਸੀਗੀ ਕਿ ਕੋਈ ਵੀ ਪੇਰੈਂਟਸ ਆਏ ਜਾਂ ਜਿੰਨੇ ਵੀ ਬੰਦੇ ਬਾਹਰ ਖੜੇ ਆ, ਉਹ ਅੰਦਰ ਆਉਂਦੇ, ਉਹਨਾਂ ਨੂੰ ਪਤਾ ਲੱਗਦਾ। ਹਾਲਾਂਕਿ ਲੜਕੀ ਦੇ ਪੇਰੈਂਟਸ ਤੱਕ ਨੂੰ ਨਹੀਂ ਅੰਦਰ ਆਉਣ ਦਿੱਤਾ ਗਿਆ ਦੋ ਘੰਟੇ। ਬਹੁਤ ਹੀ ਸ਼ਰਮ ਵਾਲੀ ਗੱਲ ਆ ਜੀ ਇਹ। ਦੇਖੋ, ਬੱਚਾ ਕਿਸੇ ਦਾ ਵੀ ਹੋਵੇ, ਬੱਚੇ ਸਭ ਦੇ ਸਾਂਝੇ ਹੁੰਦੇ ਆ, ਲੇਕਿਨ ਇਹ ਬਹੁਤ ਵੱਡੀ ਸ਼ਰਮਨਾਕ ਗੱਲ ਆ ਕਿ ਸਕੂਲ ਵਾਲਿਆਂ ਦਾ ਇਹ ਜੋ ਵਰਤਾਵ ਹੈ, ਬਿਹੇਵੀਅਰ ਹੈ, ਨਹੀਂ ਹੋਣਾ ਚਾਹੀਦਾ ਸੀਗਾ।
ਤਾਂ ਸਕੂਲ ਵਾਲਿਆਂ ਦਾ ਇਹ ਬਿਹੇਵੀਅਰ ਜਿਹੜਾ ਨਹੀਂ ਹੋਣਾ ਚਾਹੀਦਾ ਸੀਗਾ। ਇਹੀ ਉਹ ਪਾਥਵੇ ਹੈਗਾ, ਤੁਸੀਂ ਦੇਖ ਸਕਦੇ ਹੋ ਅ, ਕਿ ਇਸ ਜਗ੍ਹਾ ਤੇ ਉਹ ਹਾਦਸਾ ਹੋਇਆ ਔਰ ਪੇਰੈਂਟਸ ਦੇ ਅੰਦਰ ਕਿਤੇ ਨਾ ਕਿਤੇ ਘਬਰਾਹਟ ਦਿਖ ਰਹੀ ਹੈ। ਮੈਮ, ਘਬਰਾਹਟ ਹੈਗੀ ਹੈ ਬੜੇ ਹਾਦਸੇ ਨੂੰ ਅੱਗੇ?
बिल्कुल भैया, है ही है, बिल्कुल बहुत ज़्यादा घबराहट है और सारे पेरेंट्स भी परेशान हैं। यहाँ पे इतनी पैनिक की सिचुएशन है, अंदर भी बाहर भी। पहले गेट्स भी नहीं खुल रहे थे, अब मिल गए हैं तो अब बच्चे नहीं मिल रहे। सारे यहाँ पे कंफ्यूजन है, बहुत ज़्यादा कंफ्यूजन है और कुछ नहीं है बस।
तो पेरेंट्स में अब डर तो होगा, क्योंकि मैनेजमेंट ने जो रुख अपना रखा है, उस पर भी माँ बाप कहीं ना कहीं नाराज।
बिल्कुल, एक एक पेरेंट यहाँ पे, एक पेरेंट वहाँ पे है ना। इन्होंने ये बताया कि जो बच्चे एटलीस्ट अंदर हैं उनको तो आप बाहर निकालने का सही प्रोविजन करें ना। कोई अभी तो कुछ नहीं समझ आ रहा, कुछ बहुत कंफ्यूजन है यहाँ पर तो हमारे हमारे लिए भी और पेरेंट्स के सबके लिए।
ਤਾਂ ਤੁਸੀਂ ਇਹ ਦੇਖ ਸਕਦੇ ਹੋ ਕਿ ਮਾਪੇ ਦੇ ਅੰਦਰ ਵੀ ਕਿਤੇ ਨਾ ਕਿਤੇ ਘਬਰਾਹਟ ਹੈ ਔਰ ਮੈਨੇਜਮੈਂਟ ਦਾ ਕੋਈ ਵੀ ਹਲੇ ਬਿਆਨ ਜਿਹੜਾ ਹੈ ਉਹ ਸਾਹਮਣੇ ਨਹੀਂ ਆਇਆ। ਲੁਧਿਆਣਾ ਤੋਂ ਕੈਮਰਾ ਪਰਸਨ ਨਿਸ਼ਾਨ ਦੇ ਨਾਲ ਕਮਲ ਕਪੂਰ, India news.